Punjab ਵਿੱਚ ਚੋਰਾਂ ਦੇ ਹੌਸਲੇ ਲਗਾਤਾਰ ਬੁਲੰਦ ਹੁੰਦੇ ਜਾ ਰਹੇ ਨੇ ਤੇ ਬੇਖੌਫ ਹੋ ਕੇ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ, ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ। ਇੱਕ ਵੀਡੀਓ ਜੋ ਤੁਸੀਂ ਆਪਣੀ ਸਕਰੀਨ ਤੇ ਵੇਖ ਰਹੇ ਹੋ ਕਿ ਕਿਸ ਤਰ੍ਹਾਂ ਇੱਕ ਸਿਲੰਡਰ ਚੋਰੀ ਕੀਤਾ ਜਾਂਦਾ ਹੈ। ਮੋਟਰਸਾਈਕਲ ਤੇ ਸਵਾਰ ਇੱਕ ਸ਼ਖਸ ਮੋਟਰਸਾਈਕਲ ਤੇ ਸਵਾਰ ਇੱਕ ਸ਼ਖਸ ਜਿਹੜਾ ਹੈਗਾ ਉਹ ਸਿਲੰਡਰ ਚੋਰੀ ਕਰਕੇ ਫਰਾਰ ਹੋ ਜਾਂਦਾ ਹੈ। ਤਾਂ ਅਚਾਨਕ ਅ, ਏਜੰਸੀ ਗੈਸ ਏਜੰਸੀ ਦੇ ਇੱਕ ਵਰਕਰ ਹੈ ਜੋ ਉਸਨੂੰ ਪਤਾ ਲੱਗ ਜਾਂਦਾ ਹੈ। ਉਸ ਤੋਂ ਬਾਅਦ ਉਹ ਪਿੱਛਾ ਵੀ ਕਰਦਾ ਹੈ ਮੋਟਰਸਾਈਕਲ ਨੂੰ ਫੜ ਕੇ। ਉਸ ਤੋਂ ਬਾਅਦ ਅ, ਤੇਜ਼ੀ ਦੇ ਨਾਲ ਮੋਟਰਸਾਈਕਲ ਚੋਰ ਜਿਹੜਾ ਭਜਾ ਕੇ ਲੈ ਜਾਂਦਾ ਹੈ। ਕਿੰਨੀ ਦੂਰ ਤੱਕ ਉਸ ਵਰਕਰ ਨੂੰ ਜਿਹੜਾ ਹੈ ਘਸੀਟਦਾ ਲੈ ਜਾਂਦਾ ਹੈ। ਤਾਂ ਵੀਡੀਓ ਸੋਸ਼ਲ ਮੀਡੀਆ ਤੇ ਤੜਾਤੜ Viral ਹੋ ਰਹੀ ਹੈ। ਪੂਰੀ ਵੀਡੀਓ 'ਚ ਦੇਖਿਆ ਜਾ ਸਕਦਾ ਹੈ ਕਿ ਇੱਕ ਗੈਸ ਏਜੰਸੀ ਦਾ ਜੋ ਵਰਕਰ ਹੈ ਉਹ ਕਿਸੇ ਦੇ ਘਰ ਸਿਲੰਡਰ ਲੈ ਕੇ ਅ, ਜਾਂਦਾ ਹੈ। ਜਿਵੇਂ ਘਰਾਂ ਦੇ ਵਿੱਚ ਸਿਲੰਡਰ ਦੇ ਕੇ ਜਾਂਦਾ, ਤਾਂ ਇਸੇ ਤਰ੍ਹਾਂ ਇੱਕ ਕਲੰ- ਇੱਕ ਘਰ ਦੇ ਵਿੱਚ ਜਦੋਂ ਸਿਲੰਡਰ ਦੇ ਕੇ ਜਾਂਦਾ ਹੈ, ਜਦੋਂ ਅੰਦਰ ਜਾਂਦਾ ਹੁੰਦਾ ਹੈ ਤਾਂ ਬਾਹਰ ਜਿਹੜੀ ਹੈ ਉਸਦੀ ਗੱਡੀ ਖੜੀ ਹੁੰਦੀ ਹੈ ਸਿਲੰਡਰਾਂ ਵਾਲੀ। ਤਾਂ ਅਚਾਨਕ ਇੱਕ ਸ਼ਖਸ ਉੱਥੋਂ ਦੀ ਗੁਜ਼ਰ ਰਿਹਾ ਹੁੰਦਾ ਹੈ, ਮੋਟਰਸਾਈਕਲ ਆਪਣਾ ਖੜਾਉਂਦਾ ਹੈ ਤੇ ਨਾਲ ਹੀ ਉਸ ਗੱਡੀ ਦੇ ਵਿੱਚੋਂ ਇੱਕ ਸਿਲੰਡਰ ਚੱਕ ਲੈਂਦਾ ਹੈ ਤੇ ਮੋਟਰਸਾਈਕਲ ਤੇ ਫਰਾਰ ਹੋਣ ਲੱਗਦਾ ਹੈ। ਹਾਲਾਂਕਿ ਨਾਲ ਦੀ ਨਾਲ ਏਜੰਸੀ ਦੇ ਵਰਕਰ ਨੂੰ ਪਤਾ ਲੱਗਦਾ ਹੈ ਤਾਂ ਉਹ ਪਿੱਛਾ ਕਰਦਾ ਹੈ, ਫੜ ਵੀ ਲੈਂਦਾ ਹੈ ਮੋਟਰਸਾਈਕਲ ਨੂੰ, ਪਰ ਤੇਜ਼ੀ ਦੇ ਨਾਲ ਉਹ ਚੋਰ ਮੋਟਰਸਾਈਕਲ ਭਜਾ ਕੇ ਲੈ ਜਾਂਦਾ ਹੈ, ਦੂਰ ਤੱਕ ਉਸ ਵਰਕਰ ਨੂੰ ਘਸੀਟਦਾ ਲੈ ਜਾਂਦਾ, ਜਿਸ ਕਾਰਨ ਉਸਦੇ ਸੱਟ ਵੀ ਜਿਹੜੀ ਹੈ ਲੱਗੀ ਹੈ। ਤਾਂ ਇਹ ਵੀਡੀਓ ਜਿਹੜੀ ਕਿ ਤੁਸੀਂ ਵੇਖ ਰਹੇ ਹੋ ਸਕਰੀਨ ਤੇ, ਇਹ ਪੂਰੀ ਘਟਨਾ ਦੀ ਵੀਡੀਓ ਹੈ, ਕਿਸ ਤਰ੍ਹਾਂ ਇੱਕ ਸ਼ਖਸ ਮੋਟਰਸਾਈਕਲ ਤੇ ਅ, ਸਿਲੰਡਰ ਰੱਖਿਆ ਹੋਇਆ ਹੈ ਤੇ ਚੋਰੀ ਲੈ ਕੇ ਫਰਾਰ ਹੁੰਦਾ ਨਜ਼ਰ ਆ ਰਿਹਾ ਹੈ। ਤੇ ਨਾਲ ਹੀ ਜੋ ਅ, ਉਹ ਕਰਿੰਦਾ, ਉਹ ਵਰਕਰ ਜਿਹੜਾ ਏਜੰਸੀ ਦਾ, ਜਿਹੜਾ ਕਿ ਤਨਖਾਹ ਲੈਂਦਾ ਸੀ ਆਪਣੇ ਇਸ ਕੰਮ ਦੀ, ਤਾਂ ਅਚਾਨਕ ਜਦੋਂ ਗੈਸ ਸਿਲੰਡਰ ਚੋਰੀ ਹੋ ਜਾਂਦਾ, ਉਸ ਤੋਂ ਬਾਅਦ ਉਸ ਨੂੰ ਫੜਨ ਦੀ ਕੋਸ਼ਿਸ਼ ਕਰਦਾ ਹੈ, ਪਰ ਹੱਥੋਂ ਉਹ ਨਿਕਲ ਜਾਂਦਾ ਹੈ। ਤਾਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਜਿਹੜੀ ਹੈ Viral ਹੋ ਰਹੀ ਹੈ। ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਉਸ ਸ਼ਖਸ ਦਾ ਚਿਹਰਾ, ਉਸ ਚੋਰ ਦਾ ਚਿਹਰਾ। ਤਾਂ ਉਸ ਤੋਂ ਬਾਅਦ ਜੋ ਉਹ ਵਰਕਰ ਹੈ ਉਹ ਵੀ ਇਸ ਦਾ ਕਹਿਣਾ ਹੈ ਕਿ ਉਹ ਅ, ਜਿਵੇਂ ਆਪਣਾ ਰੋਜ਼ਾਨਾ ਦੀ ਤਰ੍ਹਾਂ ਕੰਮ ਕਰਦਾ ਹੈ, ਗੈਸ ਏਜੰਸੀ ਦੇ ਵਿੱਚ ਕੰਮ ਕਰਦਾ ਹੈ, ਤਨਖਾਹ ਤੇ ਕੰਮ ਕਰਦਾ ਹੈ ਤੇ ਸਿਲੰਡਰ ਲੈ ਕੇ ਜਦੋਂ ਜਾ ਰਿਹਾ ਸੀ ਤਾਂ ਅਚਾਨਕ ਇਹ ਪੂਰੀ ਘਟਨਾ ਵਾਪਰ ਜਾਂਦੀ ਹੈ। ਉਸਨੇ ਦੱਸਿਆ ਕਿ ਕਿਵੇਂ ਮੈਨੂੰ ਦੂਰ ਤੱਕ ਉਹ ਚੋਰ ਜਿਹੜਾ ਹੈਗਾ ਮੋਟਰਸਾਈਕਲ ਦੇ ਘੜੀਸਦਾ ਲੈ ਕੇ ਗਿਆ, ਜਿਸ ਕਰਕੇ ਉਸਦੇ ਸੱਟਾਂ ਵੀ ਜਿਹੜੀਆਂ ਲੱਗ ਗਈਆਂ। ਤੇ ਨਾਲ ਹੀ ਇਹ ਵੀ ਕਹਿੰਦੇ ਕਿ ਏਜੰਸੀ ਵਾਲੇ ਤਾਂ ਮੈਨੂੰ ਹੀ ਕਹਿਣਗੇ ਕਿ ਸਿਲੰਡਰ ਪੂਰੇ ਕਰੋ। ਕਿਤੇ ਨਾ ਕਿਤੇ ਜ਼ਰੂਰ ਦੁਖੀ ਹੁੰਦਾ ਵੀ ਨਜ਼ਰ ਆ ਰਿਹਾ। ਉਸ ਤੋਂ ਬਾਅਦ ਅ, ਗੈਸ ਏਜੰਸੀ ਦੇ ਜੋ ਉਹਨਾਂ ਨਾਲ ਵੀ ਗੱਲ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਅ, ਪੂਰੀ ਘਟਨਾ ਦੇ ਬਾਰੇ ਉਹਨਾਂ ਨੇ ਦੱਸਿਆ ਕਿ ਆਖਿਰ ਕਿਸ ਤਰ੍ਹਾਂ ਉਹਨਾਂ ਦੇ ਵਰਕਰ ਦੇ ਨਾਲ ਇਹ ਪੂਰੀ ਘਟਨਾ ਵਾਪਰੀ ਹੈ। ਤਾਂ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਤੜਾਤੜ Viral ਹੋ ਰਹੀ ਹੈ। ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਹੈ ਚੋਰੀ ਕੀਤਾ ਜਾਂਦਾ, ਸਿਲੰਡਰ ਚੋਰੀ ਕਰਕੇ ਫਰਾਰ ਹੁੰਦਾ ਹੈ। ਮਹਿਜ਼ ਇੱਕ ਸਿਲੰਡਰ ਦੇ ਪਿੱਛੇ ਕਿਸੇ ਦੀ ਜਾਨ ਵੀ ਜਾ ਸਕਦੀ ਸੀ। ਹਾਲਾਂਕਿ ਅ, ਪਹਿਲਾਂ ਤਾਂ ਕਿੰਨੀ ਦੂਰ ਤੱਕ ਘਸੀਟਦਾ ਲੈ ਕੇ ਗਿਆ, ਉਸ ਤੋਂ ਬਾਅਦ ਉਸ ਦਾ ਜਾਨੀ ਨੁਕਸਾਨ ਵੀ ਉਸ ਵਰਕਰ ਦਾ ਹੋ ਸਕਦਾ ਸੀ ਜੇ ਹੋਰ ਤੇਜ਼ ਹੁੰਦਾ ਮੋਟਰਸਾਈਕਲ। ਤਾਂ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਦਿਨ ਦਿਹਾੜੇ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਇੱਕ ਸਿਲੰਡਰ ਕਰਕੇ ਇੱਕ ਚੋਰੀ ਕੀਤੀ ਜਾਂਦੀ ਹੈ, ਇੱਕ ਸਿਲੰਡਰ ਚੋਰੀ ਕਰਕੇ ਦਿਨ ਦਿਹਾੜੇ ਸ਼ਖਸ ਜਿਹੜਾ ਗਾ ਭੱਜਣ ਲੱਗਦਾ ਹੈ, ਮੌਕੇ ਤੇ ਪਤਾ ਵੀ ਲੱਗ ਜਾਂਦਾ ਹੈ। ਤੁਸੀਂ ਵੇਖ ਸਕਦੇ ਹੋ ਵੀਡੀਓ ਜਿਹੜੀ ਕਿ ਪਟਿਆਲਾ ਦੀ ਦੱਸੀ ਜਾ ਰਹੀ ਹੈ। ਪਟਿਆਲਾ ਦੇ ਸੂਈ ਗ੍ਰਾਮ ਮੁਹੱਲੇ ਦੀ ਇਹ ਪੂਰੀ ਘਟਨਾ ਹੈ। ਜਦੋਂ ਦਿਨ ਦਿਹਾੜੇ ਸਿਲੰਡਰ ਜਿਹੜਾ ਗਾ ਚੋਰੀ ਕਰਦਾ ਹੈ ਤਾਂ ਪਟਿਆਲਾ ਸ਼ਹਿਰ, ਸ਼ਾਹੀ ਸ਼ਹਿਰ ਪਟਿਆਲਾ, ਤਾਂ ਉੱਥੋਂ ਇਹ ਖਬਰ ਜਿਹੜੀ ਹੈ ਸਾਹਮਣੇ ਆਈ ਹੈ। ਪਟਿਆਲਾ ਤੋਂ ਸੂਈ ਗ੍ਰਾਮ ਮੁਹੱਲੇ ਦੀ ਇੱਕ ਘਟਨਾ ਦੱਸੀ ਜਾ ਰਹੀ ਹੈ, ਜਦੋਂ ਕਿ ਗੈਸ ਏਜੰਸੀ ਅ, ਦਾ ਇੱਕ ਜੋ ਅ, ਜੋ ਵਾਹਨ ਹੁੰਦਾ ਹੈ ਉਹ ਲੈ ਕੇ ਅ, ਲ- ਘਰਾਂ ਦੇ ਵਿੱਚ ਸਿਲੰਡਰ ਦਿੱਤੇ ਜਾ ਰਹੇ ਹੁੰਦੇ, ਤਾਂ ਅਚਾਨਕ ਵਰਕਰ ਇੱਕ ਘਰ ਦੇ ਵਿੱਚ ਸਿਲੰਡਰ ਦੇਣ ਲੱਗਦਾ ਤਾਂ ਅਚਾਨਕ ਇੱਕ ਸ਼ਖਸ ਸਿਲੰਡਰ ਚੋਰੀ ਕਰਕੇ ਫਰਾਰ ਹੋ ਜਾਂਦਾ। ਤਾਂ ਪਟਿਆਲਾ ਦੀ ਇੱਕ ਘਟਨਾ ਦੱਸੀ ਜਾ ਰਹੀ ਹੈ। ਪਟਿਆਲਾ ਦੇ ਸੂਈ ਗ੍ਰਾਮ ਇਲਾਕੇ ਦੀ ਜਿਹੜੀ ਇਹ ਘਟਨਾ ਜਿਹੜੀ ਹੈ ਦੱਸੀ ਜਾ ਰਹੀ ਹੈ। ਤਾਂ ਵੀਡੀਓ ਸੋਸ਼ਲ ਮੀਡੀਆ ਤੇ ਧੜਾਧੜ Viral ਹੋ ਰਹੀ ਹੈ।
ਜੰਗਾ ਰਾਮ ਜੀ,
ਕੀ ਨਾਮ ਹੈ ਜੀ?
ਜੰਗਾ ਰਾਮ।
ਕੀ ਗੱਲ ਹੋਈ ਜੀ? ਇੱਕ ਵੀਡੀਓ Viral ਹੋ ਰਹੀ ਹੈ ਸਿਲੰਡਰ ਚੋਰੀ ਦੀ।
ਇਹ ਕੱਲ ਸਵਾ ਦੋ ਵਜੇ ਦੀ ਘਟਨਾ ਹੈ ਜੀ। ਕੱਲ ਸਿਲੰਡਰ ਚੋਰੀ ਹੋਇਆ ਜੀ। ਇਕੱਲਾ ਬੰਦਾ ਆਇਆ ਤੇ ਇਕੱਲਾ ਸਿਲੰਡਰ ਚੱਕ ਕੇ ਲੈ ਗਿਆ। ਮੈਂ ਸਿਲੰਡਰ ਲਾਣ ਗਿਆ ਕਸਟਮਰ ਦੇ ਘਰ, ਸਿਰਫ ਮੈਂ ਦੋ ਤਿੰਨ ਮਿੰਟ ਮਸਾਂ ਲਾਏ ਆ ਜੀ, ਤੇ ਉਹਦੇ ਪਿੱਛੋਂ ਮੈਂ ਆ ਕੇ ਕੀ ਦੇਖਦਾ, ਥੋੜੀ ਦੂਰੀ ਤੇ ਸੀ ਮੈਂ ਵੀ ਸਿਲੰਡਰ ਨੇ- ਚੋਰ ਨੇ ਸਿਲੰਡਰ ਮੂਹਰੇ ਰੱਖ ਲਿਆ। ਇਕੱਲਾ ਬੰਦਾ ਸੀ ਜੀ, ਉਹਨੇ ਸਿਲੰਡਰ ਤਾਰਿਆ ਰੇਹੜੀ ਤੋਂ, ਮੂਹਰੇ ਰੱਖ ਲਿਆ, ਤੇ ਜਦੋਂ ਮੈਂ ਦੇਖਿਆ, ਮੈਂ ਸਿਲੰਡਰ ਸੁੱਟ ਕੇ ਉਹਦੇ ਪਿੱਛੇ ਭੱਜਿਆ ਜੀ। ਵੀਡੀਓ 'ਚ ਐਨ ਪੂਰਾ ਸ਼ਰੇਆਮ ਦਿਖ ਰਿਹਾ ਵੀ ਘੱਟੋ ਘੱਟ ਪੰਜਾਹ ਫੁੱਟ ਮੈਨੂੰ ਘਸੀਟ ਕੇ ਲੈ ਗਿਆ ਉਹ। ਉਸ ਤੋਂ ਬਾਅਦ ਮੇਰੇ ਗੋਡੇ ਛਿੱਲੇ ਗਏ, ਮੈਂ ਲਾਚਾਰ ਹੋ ਗਿਆ ਜੀ।
ਕਿੰਨਾ ਕੁ ਦਾ ਨੁਕਸਾਨ ਹੈ ਜੀ?
ਇਹ ਚਾਰ ਹਜ਼ਾਰ ਰੁਪਏ ਦਾ ਨੁਕਸਾਨ ਹੈ ਜੀ ਮੇਰਾ।
ਤਨਖਾਹ ਕਿੰਨੀ ਮਿਲੇ?
ਤਨਖਾਹ ਇਹੀ ਕੋਈ ਗਿਆਰਾਂ, ਸਾਢੇ ਗਿਆਰਾਂ, ਬਾਰਾਂ ਜੀ ਬਸ।
ਮਾਲਕ ਕੁਝ ਕਹਿੰਦੇ ਨਹੀਂ ਵੀ ਚਲੋ
ਕੁਛ ਨਹੀਂ ਜੀ, ਉਹ ਤਾਂ ਕਹਿੰਦੇ ਖਾਲੀ ਸਿਲੰਡਰ ਸਾਡਾ ਪੂਰਾ ਕਰੋ ਜੀ।
ਇਹਨੂੰ ਗਿਣ ਕੇ ਦਿੰਦੇ।
ਗਿਣ ਕੇ ਦਿੰਦੇ ਆ, ਗਿਣ ਕੇ ਲੈਂਦੇ ਆ।
ਕੰਪਲੀਟ ਕਰਾ ਦੀ ਤੁਹਾਨੂੰ?
ਕੰਪਲੀਟ ਹਾਲੇ ਨਹੀਂ ਕਰਾਈ ਜੀ, ਹਾਲੇ ਕਰਾਣੀ ਆ ਕੰਪਲੀਟ।
ਥਾਣਾ ਕਿਹੜਾ ਪੈਂਦਾ?
ਕੋਤਵਾਲੀ ਜੀ। ਪਹਿਲਾਂ ਕੰਪਲੇਂਟਾਂ ਬਹੁਤ ਹੋਈ ਹੋਈਆਂ ਜੀ ਸਾਡੀਆਂ ਜੀ, ਕੋਈ ਉਸ ਤੋਂ ਕੋਈ ਕਾਰਵਾਈ ਨਹੀਂ ਹੋਈ ਅੱਜ ਅੱਜ ਤੱਕ ਜੀ ਚੋਰਾਂ ਤੇ ਕੋਈ ਵੀ। ਪਰ ਆਹ ਮੁੰਡਾ ਖੜਿਆ ਜੱਸੀ ਜੀ, ਇਹਦੇ ਵੀ ਪੰਜ ਛੇ ਸਿਲੰਡਰ ਚੱਕੇ ਗਏ ਆ, ਮੇਰੇ ਵੀ ਚੱਕੇ ਗਏ ਆ। ਜਾਂਦੇ ਆ, ਕੰਪਲੇਂਟ ਲਿਖਾਏ ਜਾਂਦੇ ਆ, ਹਾਂਜੀ ਦੇਖ ਲਾਂਗੇ। ਕੌਣ ਦੇਖਦਾ? ਕੋਈ ਸੁਣਵਾਈ ਹੈ ਹੀ ਨਹੀਂ ਜੀ, ਨਾ ਮਾਲਕ ਸੁਣਦਾ ਨਾ ਪ੍ਰਸ਼ਾਸਨ ਸੁਣਦਾ ਜੀ ਸਾਡੀ।
ਕੱਲ ਇਹ ਸਾਡੇ ਵਰਕਰ ਦਾ ਸਿਲੰਡਰ ਚੋਰੀ ਹੋਇਆ ਕੋਈ ਸਵਾ ਕੁ ਦੋ ਵਜੇ। ਇਹ ਬੰਦਾ ਸਿਲੰਡਰ ਬਾਹਰ ਰੇੜੀ ਖੜਾ ਕੇ ਸਿਲੰਡਰ ਲਾਣ ਗਿਆ ਅੰਦਰ। ਇਹ ਦੋ ਦੋ ਤਿੰਨ ਮਿੰਟ ਲਾ ਲਓ, ਇੰਨੇ ਗਲੀ ਚੋਂ ਦੇਖਿਆ, ਇਹ ਵਿਚਾਰਾ ਸਿਲੰਡਰ ਰੱਖ ਕੇ, ਚੋਰ ਨੇ ਸਿਲੰਡਰ ਚੱਕਿਆ ਤਾਂ ਅੱਗੇ ਮੋਟਰਸਾਈਕਲ ਤੇ ਰੱਖਿਆ। ਇਹ ਉੱਥੋਂ ਭੱਜਿਆ ਤਾਂ ਮੋ- ਅਹ ਚੋਰ ਦੇ ਨਾ ਪਿੱਛੋਂ ਗਲਾ ਗਲਾਮਾ ਫੜ ਲਿਆ ਇਹਨੂੰ, ਚੋਰ ਨਾਲੇ ਘੜੀਸ ਕੇ ਲੈ ਗਿਆ। ਇਹਦਾ ਵਿਚਾਰੇ ਦਾ ਸੱਟਾ ਲੱਗਿਆ, ਚਾਰ ਹਜ਼ਾਰ ਦਾ ਸਾਡਾ ਨੁਕਸਾਨ ਹੋ ਗਿਆ। ਨਾ ਸਾਡਾ ਕੋਈ ਮਾਲਕ ਸੁਣਦਾ, ਨਾ ਕੋਈ ਸਾਡਾ ਪ੍ਰਸ਼ਾਸਨ ਸੁਣਦਾ।
ਕੰਪਲੇਂਟ ਕਰਾਈ ਹੈ ਕੋਈ?
ਕੰਪਲੇਂਟ ਨਹੀਂ, ਅੱਜ ਕਰਾਵਾਂਗੇ।
ਪਹਿਲਾਂ ਵੀ ਕਦੀ ਚੋਰੀ ਹੋਈ ਹੈ?
ਹਾਂ, ਮੇਰੇ ਹੋਏ ਆ, ਮੇਰੀ ਕਤਵਾਲੀ ਕਈ ਰਿਪੋਰਟਾਂ ਉੱਥੇ।
ਸਾਰਿਆਂ ਦੇ ਹੋਏ ਆ। ਕੋਈ ਫੜੇ ਨਹੀਂ ਗਏ?
ਨਹੀਂ, ਅੱਜ ਤੱਕ ਕੋਈ ਨਹੀਂ ਫੜਿਆ ਗਿਆ।
ਕਾਰਵਾਈ ਕਰਦਾ ਕੋਈ।
ਕੀ ਮੈਸੇਜ ਦੇਣਾ ਚਾਹੁੰਦੇ?
ਅਸੀਂ ਮੈਸੇਜ ਇਹੀ ਦੇਈ ਜਾ- ਦੇਈ ਜਾਂਦਾ ਵੀ ਅਸੀਂ ਚਾਰ ਚਾਰ ਹਜ਼ਾਰ ਰੁਪਇਆ ਭਰ ਕੇ ਅਸੀਂ ਕਿੱਥੇ ਜਾਵਾਂਗੇ? ਠੀਕ ਆ ਨਾ? ਸਾਡਾ ਮਾਲਕ ਦਾ ਮਾਲਕ ਸਾਨੂੰ ਗਿਣ ਕੇ ਦਿੰਦਾ, ਗਿਣ ਗਿਣ ਕੇ ਲੈਣਾ। ਅਸੀਂ ਜਾਈਏ ਤਾਂ ਜਾਈਏ ਕਿੱਥੇ? ਸਾਡੇ ਬਾਰੇ ਵੀ ਕੋਈ ਸੋਚੋ।